ਜੋ ਵੀ ਇਸ ਕੁਰਸੀ ਦੇ ਉੱਤੇ ਬਹਿੰਦਾ, ਉਹਦੀ ਮੌਤ ਹੋ ਜਾਂਦੀ ਆ। ਇਸ ਦੇ ਲਈ ਇਹ ਕੁਰਸੀ ਕੰਧ ਦੇ ਉੱਤੇ ਪੰਜ ਫੁੱਟ ਉੱਤੇ ਟੰਗੀ ਹੋਈ ਆ, ਤਾਂ ਜੋ ਇਸ ਦੇ ਉੱਤੇ ਕੋਈ ਬਹਿ ਨਾ ਸਕੇ। ਬੜੀ ਇੰਟਰਸਟਿੰਗ ਜਿਹੀ ਸਟੋਰੀ ਹੈਗੀ। ਇਹ ਆਪਣੀ ਇੰਡੀਆ ਦੀ ਸਟੋਰੀ ਨਹੀਂ ਹੈਗੀ। ਆਪਾਂ ਕਹਿ ਦਿੰਦੇ ਕਿ ਇੰਡੀਆ ਦੇ ਵਿੱਚ ਅੰਧ ਵਿਸ਼ਵਾਸ ਨੂੰ ਪਾਲਿਆ ਜਾਂਦਾਗਾ, ਇੱਥੇ ਲੋਕ ਅਧਰਮੀ ਬਹੁਤ ਨੇਗੇ, ਪਖੰਡੀ ਲੋਕ ਨੇਗੇ। ਇਹ ਗੱਲ ਇੰਗਲੈਂਡ ਦੀ ਹੈਗੀ। ਇੰਗਲੈਂਡ ਦੇ ਵਿੱਚ ਵੀ ਇਹ ਚੀਜ਼ ਨੂੰ ਮੰਨਿਆ ਜਾਂਦਾਗਾ ਕਿ ਜੇ ਕੋਈ ਵੀ ਬੰਦਾ ਇਸ ਕੁਰਸੀ ਦੇ ਉੱਤੇ ਬੈਠਦਾਗਾ, ਉਹਦੀ ਮੌਤ ਹੋ ਜਾਂਦੀ ਹੈਗੀ। ਲਗਭਗ ਤੀਹ ਪੈਂਤੀ ਜਾਣੇ ਇਹ ਕੁਰਸੀ ਖਾ ਚੁੱਕੀ ਹੈਗੀ। ਇੱਕ ਕੁਰਸੀ ਦੇ ਉੱਤੇ ਜਿਹੜਾ ਆ ਕੇ ਬਹਿੰਦਾ ਗਾ, ਅਗਲੇ ਦਿਨ ਜਾਂ ਫਿਰ ਦੋ ਤਿੰਨ ਘੰਟਿਆਂ ਦੇ ਬਾਅਦ ਉਹਦੀ ਮੌਤ ਹੋਣਾ ਤੈਅ ਸੀਗੀ। ਇਸ ਦੇ ਲਈ ਇਹ ਕੁਰਸੀ ਨੂੰ ਕੰਧ ਤੋਂ ਪੰਜ ਫੁੱਟ ਉੱਤੇ ਟੰਗਿਆ ਗਿਆ। ਬੜੀ ਇੰਟਰਸਟਿੰਗ ਜਿਹੀ ਸਟੋਰੀ ਹੈ ਇਸ ਕੁਰਸੀ ਦੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਦੱਸ ਦਿਆਂਗੇ ਕਿ ਕੁਰਸੀ ਬਣਨ ਤੋਂ ਬਾਅਦ ਇਹਦੇ ਨਾਲ ਇਹੋ ਜਿਹੀ ਕੀ ਘਟਨਾ ਹੋਈ ਕਿ ਜਿਹੜਾ ਵੀ ਇਨਸਾਨ ਇਹਦੇ ਉੱਤੇ ਬਹਿੰਦਾ ਗਾ, ਉਹਦੀ ਮੌਤ ਹੋ ਜਾਂਦੀ ਹੈਗੀ। ਗੱਲ ਹੈਗੀ ਸਤਾਰਾਂ ਸੌ ਈਸਵੀ ਦੀ, ਇਹਦੇ ਆਸ-ਪਾਸ ਦੀ ਕਹਾਣੀ ਹੈਗੀ। ਲੰਡਨ ਦੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਦੋ ਦੋਸਤ ਹੁੰਦੇ ਨੇਗੇ, ਇੱਕ ਹੁੰਦਾ ਥਾਮਸ, ਇੱਕ ਹੁੰਦਾ ਗਾ ਡੈਨੀਅਲ। ਦੋਨੋਂ ਜਾਣੇ ਬੜੇ ਪੱਕੇ ਦੋਸਤ ਹੁੰਦੇ ਨੇ। ਚੋਰੋ ਚੋਰੀਆਂ ਕਰਦੇ ਨੇਗੇ, ਨਕਲੀ ਸਿੱਕੇ ਬਣਾਉਂਦੇ ਨੇਗੇ, ਰਾਤ ਨੂੰ ਰੋਬਰੀਜ਼ ਵੀ ਕਰਦੇ ਨੇਗੇ, ਬੈਂਕ ਲੁੱਟਦੇ ਨੇਗੇ। ਇਹੋ ਜਿਹਾ ਮਤਲਬ ਉਹਨਾਂ ਦਾ ਧੰਦਾ ਹੁੰਦਾਗਾ। ਤੇ ਰਾਤ ਨੂੰ ਇੱਕ ਠੇਕੇ ਦੇ ਉੱਤੇ ਜਾ ਕੇ, ਜਾਂ ਫਿਰ ਕਹਿ ਲਈਏ ਕਿ ਇੱਕ ਬਾਰ ਦੇ ਵਿੱਚ ਜਾ ਕੇ ਥੋੜ੍ਹੀ ਦਾਰੂ ਪੀਂਦੇ ਨੇ ਤੇ ਦਾਰੂ ਪੀ ਕੇ ਆਪੋ ਆਪਣੇ ਘਰੇ ਜਾ ਕੇ ਸੌਂ ਜਾਂਦੇ ਨੇਗੇ। ਇਹਨਾਂ ਦਾ ਡੇਲੀ ਦਾ ਰੂਟੀਨ ਇਹ ਹੁੰਦਾ ਸੀ ਕਿ ਦਿਨ ਦੇ ਵਿੱਚ ਇਹ ਚੋਰ ਚਕਾਰੀਆਂ ਕਰਦੇ ਸੀ ਤੇ ਰਾਤ ਨੂੰ ਇਹ ਇੱਕ ਬਾਰ ਦੇ ਵਿੱਚ ਜਾਂਦੇ ਸੀ, ਉੱਥੇ ਦਾਰੂ ਪੀਂਦੇ ਸੀ, ਆਪੋ ਆਪਣੇ ਘਰੇ ਜਾ ਕੇ ਸੌਂ ਜਾਂਦੇ ਹੁੰਦੇ ਸੀ। ਦੋਨਾਂ ਦੇ ਵਿੱਚ ਉਮਰ ਦਾ ਬੜਾ ਫਾਸਲਾ ਹੁੰਦਾ। ਥਾਮਸ ਛੋਟੀ ਉਮਰ ਦਾ ਹੁੰਦਾ ਤੇ ਡੈਨੀਅਲ ਵੱਡੀ ਉਮਰ ਦਾ ਹੁੰਦਾਗਾ। ਇੱਕ ਵਾਰ ਕੀ ਹੁੰਦਾਗਾ ਕਿ ਥਾਮਸ ਦੀ ਡੈਨੀਅਲ ਦੀ ਕੁੜੀ ਦੇ ਨਾਲ ਦੋਸਤੀ ਹੋ ਜਾਂਦੀ ਹੈਗੀ। ਇਹ ਗੱਲ ਜਦੋਂ ਡੈਨੀਅਲ ਨੂੰ ਪਤਾ ਲੱਗਦੀ ਹੈਗੀ, ਪਹਿਲਾਂ ਤਾਂ ਉਹ ਥੋੜ੍ਹਾ ਮੋਟਾ ਗੁੱਸਾ ਕਰਦਾਗਾ, ਪਰ ਦੋਨੇ ਜਾਣੇ ਇੱਕੋ ਬਿਜ਼ਨਸ ਦੇ ਵਿੱਚ ਹੁੰਦੇ ਨੇ, ਇੱਕ ਦੂਜੇ ਦੇ ਭੇਦ ਉਹਨਾਂ ਨੂੰ ਪਤਾ ਹੁੰਦੇ ਨੇਗੇ। ਪਤਾ ਹੁੰਦਾਗਾ ਕਿ ਖੁੱਲ੍ਹਾ ਪੈਸਾ ਇਹਨਾਂ ਕੋਲ ਹਨਾ, ਵੀ ਇਹ ਵਿਆਹ ਕਰ ਦਿੰਦੇ ਹੈਗੇ। ਤੇ ਡੈਨੀਅਲ ਆਪਣੀ ਲੜਕੀ ਦਾ ਵਿਆਹ ਥਾਮਸ ਦੇ ਨਾਲ ਕਰ ਦਿੰਦਾਗਾ। ਇੱਕ ਕੁਰਸੀ ਹੁੰਦੀ ਹੈਗੀ ਜਿਹੜੀ ਬਾਰ ਦੇ ਵਿੱਚ ਉਹ ਰੈਗੂਲਰ ਜਾ ਕੇ ਦਾਰੂ ਪੀਂਦੇ ਨੇਗੇ। ਉਹ ਕੁਰਸੀ ਦੇ ਉੱਤੇ ਥਾਮਸ ਕਿਸੇ ਨੂੰ ਵੀ ਬੈਠਣ ਨਹੀਂ ਦਿੰਦਾ ਹੁੰਦਾ ਸੀਗਾ। ਜੇ ਕੋਈ ਉਹਦੀ ਕੁਰਸੀ ਦੇ ਉੱਤੇ ਬੈਠਾ ਹੁੰਦਾ ਸੀਗਾ ਤਾਂ ਉਹ ਜਾ ਕੇ ਉਹਦੇ ਲਪੇੜੇ ਮਾਰਦਾ, ਲੜਾਈ ਝਗੜੇ ਕਰਦਾ ਜਾਂ ਫਿਰ ਉਹਦੇ ਕਿੱਲ ਠੋਕ ਦਿੰਦਾ, ਮਤਲਬ ਕਤਲ ਕਰਨ ਤੱਕ ਜਾਂਦਾ ਸੀਗਾ। ਥਾਮਸ ਇੰਨਾ ਜ਼ਿਆਦਾ ਅਗਰੈਸਿਵ ਸੀਗਾ ਉਹ ਕੁਰਸੀ ਦੇ ਲਈ, ਜਾਂ ਫਿਰ ਕਹਿ ਲਈਏ ਓਬਸੈਸਡ ਸੀ ਉਹ ਕੁਰਸੀ ਦੇ ਲਈ। ਤਾਂ ਰੋਜ਼ ਦੇ ਪੰਗਿਆਂ ਤੋਂ ਡਰਦੇ ਨੇ ਜਿਹੜਾ ਬਾਰ ਦਾ ਮਾਲਿਕ ਹੁੰਦਾ, ਉਹ ਕੀ ਕਰਦਾ, ਕੁਰਸੀ ਦੇ ਉੱਤੇ ਇੱਕ ਰੱਸੀ ਲਮਕਾ ਦਿੰਦਾ ਗਾ ਕਿ ਜਦੋਂ ਥਾਮਸ ਆ ਕੇ ਬੈਠੂਗਾ, ਇਹ ਬੁੱਕਰ ਹੋਊਗੀ ਉਹਦੇ ਲਈ, ਕੋਈ ਵੀ ਨਹੀਂ ਬੈਠ ਸਕੂਗਾ। ਤਾਂ ਥਾਮਸ ਆ ਕੇ ਉਹਦੇ ਉੱਤੇ ਡੇਲੀ ਰੈਗੂਲਰ ਉਹਦੇ ਉੱਤੇ ਆ ਕੇ ਬਹਿੰਦਾ ਸੀਗਾ। ਹੌਲੀ ਹੌਲੀ ਵਕਤ ਬੀਤਦਾ ਗਾ, ਉਹਦਾ ਆਪਣੀ ਪਤਨੀ ਦੇ ਨਾਲ ਝਗੜੇ ਸਟਾਰਟ ਹੋ ਜਾਂਦੇ ਨੇ ਤੇ ਆਪਣੇ ਸਹੁਰੇ ਦੇ ਨਾਲ ਵੀ ਝਗੜੇ ਸਟਾਰਟ ਹੋ ਜਾਂਦੇ ਨੇ, ਸਹੁਰਾ ਜਾਣੀ ਕਿ ਡੈਨੀਅਲ। ਦੋਨੋਂ ਜਾਣੇ ਜਦੋਂ ਆਪਸ ਦੇ ਵਿੱਚ ਝਗੜਦੇ ਨੇਗੇ ਤੇ ਇੱਕ ਵਾਰ ਤਾਂ ਇੰਨਾ ਜ਼ਿਆਦਾ ਝਗੜਾ ਹੁੰਦਾਗਾ ਕਿ ਇੱਕ ਦੂਜੇ ਨੂੰ ਮਾਰਨ ਤੱਕ ਜਾਂਦੇ ਨੇਗੇ। ਤੇ ਡੈਨੀਅਲ ਖੁੰਦਕ ਰੱਖਣ ਲੱਗ ਜਾਂਦਾ ਆਪਣੇ ਮਨ ਦੇ ਵਿੱਚ। ਡੈਨੀਅਲ ਕੀ ਕਰਦਾਗਾ, ਉਸੇ ਬਾਰ ਦੇ ਵਿੱਚ ਜਾਂਦਾ ਸ਼ਾਮ ਨੂੰ ਥੋਮ ਥਾਮਸ ਦੇ ਆਉਣ ਤੋਂ ਪਹਿਲਾਂ ਉਹ ਜਾ ਕੇ ਉਹ ਕੁਰਸੀ ਦੇ ਉੱਤੇ ਜਾ ਕੇ ਬਹਿ ਜਾਂਦਾਗਾ। ਜਦੋਂ ਥਾਮਸ ਆਉਂਦਾਗਾ, ਉਹ ਆ ਕੇ ਕਹਿੰਦਾ ਵੀ ਇਹਨੂੰ ਉਠਾ, ਵੀ ਇਹ ਮੇਰੀ ਕੁਰਸੀ ਦੇ ਉੱਤੇ ਕਿਵੇਂ ਬੈਠਾਗਾ। ਤਾਂ ਬਾਰ ਦਾ ਮਾਲਕ ਜਾ ਕੇ ਰਿਕੁਐਸਟ ਕਰਦਾ ਵੀ ਹੁਣ ਤਾਂ ਥੋੜ੍ਹੀ ਲਿਹਾਜ਼ ਆ ਗਈ, ਵੀ ਤੂੰ ਉੱਠ ਖੜ੍ਹ। ਕਹਿੰਦਾ ਮੈਂ ਨਹੀਂ ਉੱਠਦਾ ਹੈਗਾ। ਤਾਂ ਥਾਮਸ ਉਹਦਾ ਕਤਲ ਕਰ ਦਿੰਦਾ ਆਪਣੇ ਸਹੁਰੇ ਦਾ।
ਇੰਨਾ ਗੁੱਸਾ ਹੁੰਦਾ ਗਾ ਉਹਦੇ ਅੰਦਰ, ਇੰਨਾ ਅਬਸੈਸਡ ਹੁੰਦਾ ਕੁ- ਕੁਰਸੀ ਨੂੰ ਲੈ ਕੇ। ਤਾਂ ਜੀ ਚਲੋ ਉਹਨੂੰ ਫਾਂਸੀ ਦਿੱਤੀ ਜਾਂਦੀ ਹੈਗੀ। ਫਾਂਸੀ ਤੋਂ ਪਹਿਲਾਂ ਥੋਮਸ ਤੋਂ ਪੁੱਛਿਆ ਜਾਂਦਾ ਕਿ ਤੇਰਾ ਆਖਰੀ ਉਹ ਕੀ ਆ, ਆਖਰੀ ਇੱਛਾ ਕੀ ਆ ਤੇਰੀ? ਉਸ ਟਾਈਮ ਤੇ ਆਖਰੀ ਇੱਛਾ ਪੁੱਛੀ ਜਾਂਦੀ ਹੁੰਦੀ ਸੀਗੀ। ਵਰਲਡ ਵਾਰ ਤੋਂ ਬਾਅਦ ਇਹ ਆਖਰੀ ਇੱਛਾ ਪੁੱਛਣ ਵਾਲਾ ਸਿਸਟਮ ਬੰਦ ਕਰਤਾ ਸੀਗਾ। ਆਖਰੀ ਇੱਛਾ ਪੁੱਛੀ ਗਈ ਤਾਂ ਉਹ ਕਹਿੰਦਾ ਗਾ ਕਿ ਮੈਂ ਉਸੇ ਬਾਰ ਦੇ ਵਿੱਚ ਜਾ ਕੇ ਇੱਕ ਕੁਰਸੀ ਦੇ ਉੱਤੇ ਬਹਿ ਕੇ ਆਪਣੀ ਲਾਸਟ ਡਰਿੰਕ ਪੀਣਾ ਚਾਹੁੰਦਾ ਗਾ, ਕਿਉਂਕਿ ਇੰਗਲੈਂਡ ਵਰਗੇ ਦੇਸ਼ਾਂ ਦੇ ਵਿੱਚ ਉਹਨਾਂ ਦੇ ਕਲਚਰ ਦੇ ਵਿੱਚ ਹੀ ਹੈਗੀ ਦਾਰੂ ਜਾਂ ਡਰਿੰਕ ਕਹਿ ਲਈਏ ਆਪਾਂ ਜਾਂ ਬੀਅਰ ਕਹਿ ਲਈਏ। ਉਹ ਕਹਿੰਦਾ ਮੈਂ ਉੱਥੇ ਜਾ ਕੇ ਪੀਣੀ ਚਾਹੁੰਦਾ ਗਾ। ਉਹ ਜਾਂਦਾ ਗਾ, ਉਹਦੇ ਹੱਥ ਕੜੀਆਂ ਲੱਗੀਆਂ ਹੁੰਦੀਆਂ ਨੇਗੀਆਂ, ਕੁਰਸੀ ਦੇ ਉੱਤੇ ਬੈਠਦਾ ਗਾ ਤੇ ਉਹ ਲਾਸਟ ਡਰਿੰਕ ਲੈਂਦਾ ਗਾ ਆਪਣਾ, ਤੇ ਬਾਰ ਦੇ ਮਾਲਕ ਨੂੰ ਕਹਿ ਦਿੰਦਾ ਵੀ ਜੇ ਕੋਈ ਮੇਰੀ ਕੁਰਸੀ ਤੇ ਬੈਠਾ ਉਹਦਾ ਅੰਜਾਮ ਬੁਰਾ ਹੋਊਗਾ, ਵੀ ਤੂੰ ਕੁਰਸੀ ਤੇ ਨਾ ਬੈਠਣ ਦੇਈਂ ਕਿਸੇ ਨੂੰ। ਟਾਈਮ ਲੰਘਦਾ ਗਾ, ਉਹਨੂੰ ਫਾਂਸੀ ਦਿੱਤੀ ਜਾਂਦੀ ਹੈਗੀ, ਉਹ ਭੁੱਲ ਜਾਂਦੇ ਨੇਗੇ। ਇੱਕ ਵਾਰ ਕੀ ਹੁੰਦਾ ਗਾ, ਉਹ ਕੁਰਸੀ ਦੇ ਉੱਤੇ ਫਿਰ ਵੀ ਉਵੇਂ ਹੀ ਰੱਸਾ ਲਮਕਿਆ ਰਹਿੰਦਾ ਗਾ। ਇੱਕ ਬੰਦਾ ਆਉਂਦਾ ਗਾ, ਉਹ ਕੁਰਸੀ ਦੇ ਉੱਤੇ ਆ ਕੇ ਬਹਿ ਜਾਂਦਾ ਗਾ। ਤਾਂ ਕੁਰਸੀ ਦੇ ਉੱਤੇ ਬੈਠਣ ਤੋਂ ਬਾਅਦ ਅਗਲੇ ਦਿਨ ਉਹਨੂੰ ਚੁਰਾਹੇ ਦੇ ਉੱਤੇ ਟੰਗਿਆ ਪਿਆ ਹੁੰਦਾ ਗਾ, ਉਹਨੂੰ ਫਾਂਸੀ ਟੈਪ ਲਾ ਕੇ। ਤਾਂ ਜਦੋਂ ਇਹ ਗੱਲ ਮਾਲਕ ਨੂੰ ਪਤਾ ਲੱਗਦੀ ਹੈ, ਮਾਲਕ ਨੂੰ ਪਹਿਲਾਂ ਤਾਂ ਲੱਗਦਾ ਵੀ ਤਾਂ ਕੋਇਨਸੀਡੈਂਸ ਆ, ਕੀ ਚੱਕਰ ਆਇਆ ਵੀ ਇਹਦੇ ਨਾਲ ਕੁਰਸੀ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ। ਇਸ ਤੋਂ ਬਾਅਦ ਕੀ ਹੁੰਦਾ ਗਾ, ਇੱਕ ਹੋਰ ਬੰਦਾ ਆ ਕੇ ਬਹਿੰਦਾ ਗਾ, ਉਹਦੀ ਮੌਤ ਹੋ ਜਾਂਦੀ ਹੈ ਦੋ ਘੰਟੇ ਬਾਅਦ, ਬਾਰ ਤੋਂ ਨਿਕਲਣ ਤੋਂ ਬਾਅਦ ਉਹਦਾ ਐਕਸੀਡੈਂਟ ਹੋ ਜਾਂਦਾ ਗਾ। ਉਸ ਤੋਂ ਬਾਅਦ ਕੀ ਹੁੰਦਾ ਗਾ, ਵਰਲਡ ਵਾਰ ਸਟਾਰਟ ਹੋ ਜਾਂਦੀ ਹੈਗੀ। ਉਹ ਕੁਰਸੀ ਨੂੰ ਬੈਨ ਕਰ ਦਿੱਤਾ ਜਾਂਦਾ ਵੀ ਇਹਦੇ ਉੱਤੇ ਕੋਈ ਬੈਠੋ ਨਾ, ਇਹ ਕੁਰਸੀ ਇੱਥੇ ਐਂ ਪਈ ਰਹੂਗੀ। ਪਰ ਕਿਉਂਕਿ ਉਹਨਾਂ ਦਾ ਬਿਜ਼ਨਸ ਵਧੀਆ ਅਰਨ ਹੋ ਰਿਹਾ ਸੀਗਾ ਉਹ ਕੁਰਸੀ ਦੇ ਨਾਲ, ਤੇ ਉਸ ਤੋਂ ਬਾਅਦ ਉਹਦਾ ਮਾਲਕ ਵੀ ਬਦਲ ਜਾਂਦਾ ਗਾ। ਤਾਂ ਮਾਲਕ ਉਹ ਕੁਰਸੀ ਨੂੰ ਐਜ਼ ਆ ਮਾਰਕੀਟਿੰਗ ਵਰਤਦਾ ਗਾ ਕਿ ਉਹ ਜਿਹੜਾ ਬਾਰ ਦਾ ਨਾਮ ਆਗਾ ਉਹ ਵੀ ਥੋਮਸ ਦੇ ਨਾਮ ਦੇ ਉੱਤੇ ਰੱਖ ਦਿੱਤਾ ਜਾਂਦਾ ਗਾ, ਤਾਂ ਕਿ ਲੋਕ ਅਟਰੈਕਟ ਹੋਣ, ਜਾ ਕੇ ਦੇਖਣ ਵੀ ਮਨਹੂਸ ਕੁਰਸੀ ਕਿਹੋ ਜਿਹੀ ਹੈਗੀ। ਬਹੁਤ ਸਾਰੇ ਲੋਕ ਤਾਂ ਬਾਰ ਦੇ ਵਿੱਚ ਇਸ ਕਰਕੇ ਆਉਂਦੇ ਸੀਗੇ ਕਿ ਯਾਰ ਮਨਹੂਸ ਕੁਰਸੀ ਕਿਹੋ ਜਿਹੀ ਦਿਖਦੀ, ਕਿਹੋ ਜਿਹੀ, ਅਸੀਂ ਜਾ ਕੇ ਦੇਖ ਕੇ ਆਈਏ। ਤਾਂ ਵਿੱਚੋਂ ਇਹੋ ਜਿਹੇ ਹੁੰਦੇ ਸੀ ਕਿ ਬਹਿ ਜਾਂਦੇ ਸੀ ਉਹ ਕੁਰਸੀ ਦੇ ਉੱਤੇ ਜਾ ਕੇ, ਤਾਂ ਉਹਨਾਂ ਦਾ ਅਗਲੇ ਦਿਨ ਮਰਡਰ ਹੋ ਜਾਂਦਾ ਸੀਗਾ, ਕਤਲ ਹੋ ਜਾਂਦਾ ਸੀ, ਜਾਂ ਉਹ ਆਪ ਫਾਹਾ ਲਾ ਲੈਂਦੇ ਸੀ ਜਾਂ ਫਿਰ ਕੋਈ ਉਹਨਾਂ ਦਾ ਕਤਲ ਕਰ ਦਿੰਦਾ ਸੀਗਾ। ਵਰਲਡ ਵਾਰ ਸਟਾਰਟ ਹੁੰਦੀ ਹੈ ਕਿ ਵਰਲਡ ਵਾਰ ਦੇ ਵਿੱਚੋਂ ਕੁਛ ਕੁ ਫੌਜੀ ਜਿਹੜੇ ਹੁੰਦੇ ਨੇ ਉਹ ਬਾਰ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਕਹਾਣੀ ਪਤਾ ਲੱਗਦੀ ਹੈਗੀ। ਉਹ ਇੱਕ ਇੱਕ ਕਰਕੇ ਉਹ ਕੁਰਸੀ ਦੇ ਉੱਤੇ ਬਹਿ ਜਾਂਦੇ ਨੇਗੇ। ਉਹ ਬਾਰ ਦਾ ਮਾਲਕ ਵੀ ਕਹਿੰਦਾ ਹੈਗਾ ਵੀ ਤੁਸੀਂ ਕੁਰਸੀ ਦੇ ਉੱਤੇ ਨਾ ਬੈਠੋ, ਮਨਹੂਸ ਕੁਰਸੀ ਆ, ਜਿਹੜਾ ਵੀ ਅੱਜ ਤੱਕ ਇਹ ਕੁਰਸੀ ਦੇ ਉੱਤੇ ਬੈਠਾ ਹੈਗਾ ਉਹਦਾ ਕਤਲ ਹੋ ਜਾਂਦਾ ਗਾ। ਤਾਂ ਉਹ ਫੌਜੀ ਜਿਹੜੇ ਵਰਲਡ ਵਾਰ ਦੇ ਵਿੱਚ ਗਏ ਉਹ ਕਦੇ ਵੀ ਵਾਪਸ ਨਹੀਂ ਆਏ ਹੈਗੇ। ਇਸ ਤੋਂ ਬਾਅਦ ਇੱਕ ਆਰਮੀ ਆਫੀਸਰ ਆਉਂਦੇ ਨੇਗੇ, ਆਰਮੀ ਆਫੀਸਰ ਦੋ ਆਫੀਸਰ ਆਉਂਦੇ ਨੇਗੇ, ਉਹ ਕੁਰਸੀ ਦੇ ਉੱਤੇ ਬਹਿ ਜਾਂਦੇ ਨੇਗੇ, ਕਿਉਂਕਿ ਆਰਮੀ ਵਾਲਾ ਬੰਦਾ ਆਪਦੇ ਆਪ ਨੂੰ ਸਮਝਦਾ ਹੁੰਦਾ ਵੀ ਯਾਰ ਸਾਡੇ ਉੱਤੋਂ ਕੌਣ ਹੈਗਾ ਨਾ, ਵੀ ਅਸਾਂ ਆਪਦੇ ਦੁਸ਼ਮਣਾਂ ਨੂੰ ਧੂਲ ਚਟਾਤੀ, ਕੁਰਸੀ ਕਿੱਡੀ ਕੁ ਚੀਜ਼ ਹੈਗੀ। ਤਾਂ ਉਹ ਪਾਇਲਟ ਜਿਹੜੇ ਹੁੰਦੇ ਨੇਗੇ, ਆਫੀਸਰ ਮਤਲਬ ਪਲੇਨ ਚਲਾਉਂਦੇ ਹੁੰਦੇ ਨੇਗੇ, ਉਹ ਆ ਕੇ ਬਹਿ ਜਾਂਦੇ ਨੇਗੇ। ਉਹ ਬਹਿ ਕੇ ਜਦੋਂ ਜਾਂਦੇ ਨੇ, ਰਸਤੇ 'ਚ ਜਾਂਦੇ ਜਾਂਦੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਗਾ। ਤਾਂ ਇਹ ਮਨਹੂਸੀਅਤ ਕੁਰਸੀ ਬਾਰੇ ਸੁਣ ਕੇ ਸਾਰਾ ਉਹ ਜਿਹੜਾ ਬਾਰ ਦਾ ਮਾਲਕ ਹੁੰਦਾ ਗਾ ਉਹਨੂੰ ਸਟੋਰ ਦੇ ਵਿੱਚ ਰਖਵਾ ਦਿੰਦਾ ਗਾ। ਅੱਜ ਤੱਕ ਉਹਨੇ ਲਗਭਗ ਤੀਹ ਕਤਲ ਕਰਵਾ ਦਿੱਤੇ ਹੁੰਦੇ ਨੇ ਕੁਰਸੀ ਨੇ। ਕੁਰਸੀ ਤੇ ਤੀਹ ਬੰਦੇ ਬੈਠਦੇ ਨੇ ਤੇ ਤੀਹ ਦੇ ਤੀਹ ਮਾਰੇ ਜਾਂਦੇ ਨੇਗੇ। ਉਹ ਆਪਣੇ ਸਟੋਰ ਦੇ ਵਿੱਚ ਰਖਵਾ ਦਿੰਦਾ ਗਾ ਕਿ ਯਾਰ ਇਹ ਤੋਂ ਖਹਿੜਾ ਛੁਡਾਓ, ਇਹਨੂੰ ਸਟੋਰ ਦੇ ਵਿੱਚ ਰੱਖ ਦਿਓ, ਕੋਈ ਆ ਕੇ ਬੈਠੂਗਾ ਹੀ ਨਹੀਂ ਹੈਗਾ ਹੁਣ।
ਇਸ ਤੋਂ ਬਾਅਦ ਕੀ ਹੁੰਦਾ ਗਾ, ਟਾਈਮ ਲੰਘਦਾ ਜਾਂਦਾ ਗਾ, ਕੁਰਸੀ ਸਟੋਰ ਦੇ ਵਿੱਚ ਪਈ ਰਹਿੰਦੀ ਹੈਗੀ। ਇਸ ਤੋਂ ਬਾਅਦ ਇੰਟਰਸਟਿੰਗ ਜਿਹੀ ਸਟੋਰੀ ਹੁੰਦੀ ਹੈਗੀ। ਇੱਕ ਬੰਦਾ ਹੁੰਦਾ ਗਾ, ਉਹ ਨਾ ਆ ਕੇ ਸਟੋਰ ਰੂਮ ਦੇ ਵਿੱਚ ਕਬਾੜੀਆ ਟਾਈਪ ਹੁੰਦਾ ਗਾ, ਸਟੋਰ ਦੇ ਵਿੱਚੋਂ ਚੀਜ਼ਾਂ ਕੱਢ ਕੇ ਲੈ ਕੇ ਜਾਂਦਾ ਗਾ। ਤਾਂ ਉਹ ਕਹਿ ਦਿੰਦਾ ਗਾ ਬਾਰ ਦੇ ਵੇਟਰਾਂ ਨੂੰ ਕਿ ਮੇਰੀ ਮਦਦ ਕਰੋ। ਸਾਰੇ ਜਾਣੇ ਇੰਨੇ ਵਿਅਸਤ ਹੁੰਦੇ ਨੇ ਕਿ ਬਾਰ ਦਾ ਮਾਲਕ ਕਹਿ ਦਿੰਦਾ ਗਾ ਕਿ ਯਾਰ ਜਿਹੜੀ ਜਿਹੜੀ ਤੈਨੂੰ ਚੀਜ਼ ਵਧੀਆ ਲੱਗਦੀ ਹੈ ਕੱਢ ਕੇ ਲੈ ਜਾ, ਪਰ ਹੋਵੇ ਉਹ ਸਾਰੀਆਂ ਕਬਾੜ ਚੀਜ਼ਾਂ, ਜਿਹੜੀ ਕਿ ਵਰਤਣ ਵਾਲੀ ਚੀਜ਼ ਹੋਈ ਉਹਨੂੰ ਉੱਥੇ ਛੱਡ ਦੀ। ਤਾਂ ਉਹ ਜਦੋਂ ਬਾਰ ਤੋਂ ਨਿਕਲਦਾ ਗਾ, ਉਹਦਾ ਵੀ ਕਤਲ ਹੋ ਜਾਂਦਾ ਗਾ। ਤਾਂ ਜਦੋਂ ਇਹ ਗੱਲ ਮਾਲਕ ਨੂੰ ਪਤਾ ਲੱਗਦੀ, ਉਹ ਕਹਿੰਦਾ ਵੀ ਹਾਂ ਯਾਰ, ਉਹ ਸਟੋਰ ਰੂਮ ਦੇ ਵਿੱਚ ਗਿਆ ਸੀ, ਉਹ ਕੁਰਸੀ ਦੇ ਉੱਤੇ ਪੱਕਾ ਬੈਠਾ ਹੋਊਗਾ, ਤੇ ਉਹ ਬੈਠਿਆ ਵੀ ਹੁੰਦਾ ਗਾ। ਇਸ ਤੋਂ ਬਾਅਦ ਉਹ ਜਿਹੜਾ ਬਾਰ ਦਾ ਮਾਲਕ ਹੈਗਾ, ਇੱਕ ਮਿਊਜ਼ੀਅਮ ਨੂੰ ਕੰਟੈਕਟ ਕਰਦਾ ਗਾ ਕਿ ਯਾਰ ਵੀ ਮੇਰੇ ਕੋਲ ਇੱਕ ਕੁਰਸੀ ਆ, ਮੈਂ ਤੁਹਾਨੂੰ ਕੁਰਸੀ ਡੋਨੇਟ ਕਰਨਾ ਚਾਹੁੰਦਾ। ਉਹ ਕਹਿੰਦੇ ਵੀ ਤੇਰੀ ਕੁਰਸੀ 'ਚ ਇਹੋ ਜਿਹਾ ਕੀ ਵਧੀਆ ਗਾ ਵੀ ਜਿਹੜਾ ਤੂੰ ਡੋਨੇਟ ਕਰਨਾ ਚਾਹੁੰਦਾ। ਉੱਨੀ ਸੌ ਅਠੱਤਰ ਦੀ ਗੱਲ ਆ ਗਈ ਇਹ, ਮਤਲਬ ਕਿ ਦੋ ਸੌ ਸਾਲ ਤੱਕ ਬੰਦੇ ਮਾਰਦੀ ਰਹੀ ਉਹ। ਜਿਹੜੇ ਨਵੇਂ ਨਵੇਂ ਓਨਰ ਆਉਂਦੇ ਰਹੇ ਆਉਂਦੇ ਰਹੇ, ਉਹਨਾਂ ਨੂੰ ਕੁਰਸੀ ਸਟੋਰ ਰੂਮ ਦੇ ਵਿੱਚ ਪਈ ਬਾਰੇ ਪਤਾ ਲੱਗਦਾ ਰਹਿੰਦਾ। ਉੱਨੀ ਸੌ ਅਠੱਤਰ ਦੇ ਵਿੱਚ ਉਹ ਕੰਟੈਕਟ ਕਰਦਾ ਗਾ ਮਿਊਜ਼ੀਅਮ ਨੂੰ ਕਿ ਯਾਰ ਮੈਂ ਤੁਹਾਨੂੰ ਉਹ ਸਾਰੀ ਸਟੋਰੀ ਦੱਸਦਾ ਗਾ ਵੀ ਅੱਜ ਤੱਕ ਇਹਨੇ ਇੰਨੇ ਕਤਲ ਕਰਵਾਤੇ। ਤਾਂ ਉਹਨਾਂ ਨੂੰ ਵੀ ਇੰਟਰਸਟਿੰਗ ਲੱਗਦੀ ਹੈ ਸਟੋਰੀ, ਮਿਊਜ਼ੀਅਮ ਦੇ ਵਿੱਚ ਵੀ ਰੱਖਾਂਗੇ ਅਸੀਂ। ਉਹ ਮਿਊਜ਼ੀਅਮ ਦੇ ਵਿੱਚ ਥੱਲੇ ਨਹੀਂ ਰੱਖਦੇ, ਕੰਧ ਤੋਂ ਪੰਜ ਫੁੱਟ ਉੱਚੀ ਟੰਗ ਦਿੰਦੇ ਨੇਗੇ ਕਿ ਇਹਦੇ ਉੱਤੇ ਕੋਈ ਬੈਠ ਨਾ ਸਕੇ। ਅੱਜ ਵੀ ਇੰਗਲੈਂਡ ਦੇ ਮਿਊਜ਼ੀਅਮ ਦੇ ਵਿੱਚ ਤੁਹਾਨੂੰ ਕੁਰਸੀ ਪਈ ਮਿਲ ਜੂਗੀ ਪੰਜ ਫੁੱਟ ਉੱਤੇ ਟੰਗੀ, ਨਾਲ ਉਹਦੇ ਸਟੋਰੀਆਂ ਲਿਖੀਆਂ ਹੋਈਆਂ ਨੇ, ਅੱਜ ਤੱਕ ਉਹਨੇ ਕਿੰਨੇ ਕਤਲ ਕਰਵਾਤੇ ਉਹ ਵੀ ਸਾਰੇ ਡਿਟੇਲ ਦੇ ਵਿੱਚ ਲਿਖੇ ਹੋਏ ਨੇਗੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਦੀ ਸਟੋਰੀ ਜੇ ਆਪਾਂ ਇਸ ਹਿਸਾਬ ਨਾਲ ਦੇਖੀਏ, ਲੌਜੀਕਲੀ ਦੇਖੀਏ, ਤਾਂ ਇਹ ਵੀ ਹੋ ਸਕਦਾ ਹੈਗਾ ਕਿ ਜਿਹੜਾ ਬਾਹਰ ਦਾ ਮਾਲਕ ਸੀ ਸ਼ਾਇਦ ਉਹੀ ਕਤਲ ਕਰਵਾ ਦਿੰਦਾ ਹੋਵੇ ਵੀ ਮੇਰਾ ਮਾਰਕੀਟਿੰਗ ਹੋਵੇ, ਮੇਰੇ ਮੇਰੇ ਬਾਰ ਬਾਰੇ ਲੋਕਾਂ ਨੂੰ ਪਤਾ ਲੱਗੇ। ਇਹ ਵੀ ਹੋ ਸਕਦਾ ਗਾ, ਕੁਝ ਵੀ ਹੋ ਸਕਦਾ ਗਾ। ਇੱਕ ਮੇਰੀ ਵੀਡੀਓ ਬਣਾਉਣ ਦਾ ਇਹ ਮੋਟਿਵ ਸੀਗਾ ਕਿ ਇੰਗਲੈਂਡ ਦੇ ਵਿੱਚ ਵੀ ਲੋਕ ਅੰਧ ਵਿਸ਼ਵਾਸ ਨੂੰ ਮੰਨਦੇ ਨੇਗੇ, ਇਕੱਲੇ ਇੰਡੀਆ ਵਿੱਚ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਨੇ, ਇਕੱਲੇ ਇੰਡੀਆ ਵਿੱਚ ਨਹੀਂ। ਤਾਂ ਆਪਣੇ ਹਮੇਸ਼ਾ ਆਪਣੇ ਦੇਸ਼ ਨੂੰ ਬਦਨਾਮ ਨਾ ਕਰਿਆ ਕਰੋ ਕਿ ਇੰਡੀਆ, ਕਈ ਵੀਡੀਓਸ ਪਾਉਂਦੇ ਹੁੰਦੇ ਨੇ ਨਾ ਕਿ ਭਫਾਰਾ ਚੱਲਦਾ ਗਾ, ਜੇ ਇਹ ਪੰਜਾਬ ਦੇ ਵਿੱਚ ਐਵੇਂ ਭਫਾਰਾ ਚੱਲਦਾ ਹੁੰਦਾ ਤਾਂ ਬੀਬੀਆਂ ਨੇ ਮੱਥੇ ਟੇਕਣ ਲੱਗ ਜਾਣਾ ਸੀਗਾ। ਇਹ ਚੀਜ਼ ਇਕੱਲੇ ਇੰਡੀਆ 'ਚ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਹੈਗੀ। ਵੀਡੀਓ ਵਧੀਆ ਲੱਗੀ ਤਾਂ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ।